ਵੀ ਮਾਲੀ ਸਾਹਿਬ ਜ਼ਮਾਨਤ ਨਾ ਕਰਾਈ, ਚਾਹੇ ਕਿੰਨਾ ਚਿਰ ਵੀ ਜੇਲ੍ਹ 'ਚ ਰਹਿਣਾ ਪਏ, ਜ਼ਮਾਨਤ ਨਹੀਂ ਕਰਾਉਣੀ, ਤੈਨੂੰ ਬਿਨਾਂ ਸ਼ਰਤ ਰਿਹਾ ਕਰਾਵਾਂਗੇ ਜਿਵੇਂ ਭਾਨਾ ਕਰਾਇਆ ਸੀਗਾ। ਇੱਥੇ ਤਾਂ ਖੜਨ ਨੂੰ ਥਾਂ ਨਹੀਂ ਰਹਿਣਾ, ਜੇਲ੍ਹ ਹੀ ਬੰਦ ਕਰ ਦਾਂਗੇ, ਚਿੰਤਾ ਨਾ ਕਰਿਓ। ਸ਼ਾਹ ਦਾ ਬਿਆਨ ਆਇਆ ਥੋੜੇ ਜਿਹੇ ਦਿਨ ਹੋ ਗਏ, ਕਹਿੰਦਾ ਜਿਹੜਾ ਸਿੰਘੂ ਬਾਰਡਰ ਤੇ ਧਰਨਾ ਚੱਲਦਾ, ਖਨੌਰੀ ਚੱਲਦਾ, ਉੱਥੇ ਤਾਂ 750 ਹੀ ਕਿਸਾਨ ਹੈ। ਤੇ ਥੋੜੇ ਜਿਹੇ ਦਿਨ ਬਿਆਨ ਫੇਰ ਦੇਤਾ, ਕਹਿੰਦਾ ਇਹ ਤਾਂ ਕਿਸਾਨ ਹੀ ਨਹੀਂ, ਅਸੀਂ ਤੇਰੇ ਪਿਓ ਤੋਂ ਸਰਟੀਫਿਕੇਟ ਲੈਣਾ। ਉਹੀ ਡੱਲੇ ਵਾਲਾ ਉੱਤੇ ਦੀ ਜਿੱਦੇ ਤੇ ਪ੍ਰਧਾਨ ਮੰਤਰੀ ਨੇ ਮਾਫੀ ਮੰਗੀ ਸੀ, ਉਸੇ ਅੰਦੋਲਨ 'ਚ ਸਰਜੀਤ ਸੀ ਜਿੱਦੇ ਮਾਫੀ ਮੰਗੀ ਸੀ। ਕੋਈ ਬੁੜੀਆਂ ਕਿਸੇ ਵਿਆਹ 'ਚ ਗਈਆਂ ਤੇ ਸੱਥ 'ਚ ਬੰਦੇ ਬੈਠੇ ਸੀ, ਕਹਿੰਦੇ ਵੀ ਕਾਹਦਾ ਵੇ ਨੰਬਰਦਾਰ ਦਰਵਾਜ਼ਾ ਹੈ ਨਹੀਂ। ਕਹਿੰਦਾ ਤੈਨੂੰ ਮੈਂ ਕੀ ਕਹਾਣੀ, ਭਾਈਆਂ 'ਚ ਫੁੱਟ ਪੈ ਗਈ, ਕੋਈ ਨਹੀਂ ਦੁਬਾਰੇ ਏਕਾ ਹੋ ਜਾਊਗਾ। ਮੋਦੀ ਸਾਮਰਾਜਵਾਦ, ਕੇਜਰੀਵਾਲ ਸਾਮਰਾਜਵਾਦ, ਭਗਵੰਤ ਸਾਮਰਾਜਵਾਦ, ਤੈਂ ਮਾਲੀ ਨੂੰ ਅੰਦਰ ਬੰਦ ਨਹੀਂ ਕੀਤਾ, ਉਹ ਤਾਂ ਇੱਕ ਵਿਚਾਰ ਜੇਲ੍ਹ ਦੇ ਵਿੱਚ ਬੰਦ ਕੀਤਾ, ਤੈਂ ਸਮਾਜਵਾਦ ਵਿਚਾਰ ਬੰਦ ਕੀਤਾ। ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇੱਕ ਭੁਲੇਖਾ, ਸਾਡੇ ਅੰਦੋਲਨ ਨੂੰ ਮੁਸਲਮਾਨ ਸਾਮਰਾਜ, ਮੈਂ ਮੁਸਲਮਾਨਾਂ ਨੂੰ ਨਹੀਂ ਕਹਿੰਦਾ, ਮੁਸਲਮਾਨ ਸਾਮਰਾਜ ਸਾਡੇ ਅੰਦੋਲਨ ਨੂੰ ਦਬਾ ਨਹੀਂ ਸਕਿਆ। ਸਾਡੀਆਂ ਦਸੇ ਪਾਤਸ਼ਾਹੀਆਂ ਨੇ ਕੁਰਬਾਨੀਆਂ ਦੇਤੀਆਂ। ਅੰਗਰੇਜ਼ ਸਾਮਰਾਜ ਸਾਡੇ ਅੰਦੋਲਨ ਨੂੰ ਦਬਾ ਨਹੀਂ ਸਕਿਆ। ਉਹ ਚਾਚਾ ਅਜੀਤ ਸਿੰਘ ਹੋਵੇ, ਸਰਦਾਰ ਭਗਤ ਸਿੰਘ, ਊਧਮ ਸਿੰਘ ਹੋਵੇ, ਉਹਨਾਂ ਨੂੰ ਭਾਰਤ ਛੱਡ ਕੇ ਜਾਣਾ ਪੈ ਗਿਆ ਤੇ ਪਰ ਸਾਡੇ ਅੰਦੋਲਨ ਨੂੰ ਦਬਾ ਨਹੀਂ ਸਕਿਆ। ਮੋਦੀ ਸਾਮਰਾਜਵਾਦ, ਕੇਜਰੀਵਾਲ ਸਾਮਰਾਜਵਾਦ, ਭਗਵੰਤ ਸਾਮਰਾਜਵਾਦ, ਤੈਂ ਮਾਲੀ ਨੂੰ ਅੰਦਰ ਬੰਦ ਨਹੀਂ ਕੀਤਾ, ਉਹ ਤਾਂ ਇੱਕ ਵਿਚਾਰ ਜੇਲ੍ਹ ਦੇ ਵਿੱਚ ਬੰਦ ਕੀਤਾ। ਮਾਲੀ ਦੇ ਵਿਚਾਰ ਕੀ ਨੇ? ਸਮਾਜਵਾਦ। ਤੈਂ ਸਮਾਜਵਾਦ ਵਿਚਾਰ ਬੰਦ ਕੀਤਾ, ਤੈਂ ਛੇੜ ਲਿਆ ਸਾਨੂੰ। ਮਤਲਬ ਕੱਲੇ ਪਹਿਲਾਂ ਅਸੀਂ ਇਕੱਲੇ ਜਥੇਬੰਦੀਆਂ ਨਾਲ ਲੜਦੇ ਸੀ, ਅੱਜ ਲੋਕ ਰਾਜਨੀਤਿਕ ਲੜਨ ਵਾਲੇ ਲੋਕ ਉਹ ਸਾਰੇ ਮਾਲੀ ਦੇ ਹੱਕ 'ਚ ਬੈਠੇ ਨੇ। ਮੈਨੂੰ ਜਦੋਂ ਪਤਾ ਲੱਗਿਆ ਮਾਲੀ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ, ਮੈਂ ਦੂਜੇ ਦਿਨ ਹੀ ਆਪਦੀ ਵੀਡੀਓ ਪਾਈ ਤੇ ਮੈਂ ਇੱਕ ਅਪੀਲ ਕੀਤੀ ਵੀ ਮਾਲੀ ਸਾਹਿਬ ਜ਼ਮਾਨਤ ਨਾ ਕਰਾਈ, ਚਾਹੇ ਕਿੰਨਾ ਚਿਰ ਵੀ ਜੇਲ੍ਹ 'ਚ ਰਹਿਣਾ ਪਏ, ਜ਼ਮਾਨਤ ਨਹੀਂ ਕਰਾਉਣੀ, ਤੈਨੂੰ ਬਿਨਾਂ ਸ਼ਰਤ ਰਿਹਾ ਕਰਾਵਾਂਗੇ ਜਿਵੇਂ ਭਾਨਾ ਕਰਾਇਆ ਸੀਗਾ, ਬਿਨਾਂ ਸ਼ਰਤ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ
ਮੈਂ ਇੱਕੋ ਹੀ ਗੱਲ ਕਹਿ ਕੇ, ਲੀਡਰ ਜ਼ਿਆਦੇ ਨੇ, ਇੱਕੋ ਹੀ ਗੱਲ ਕਹਿ ਕੇ ਸਮਾਪਤ ਕਰਨੀ ਹੈ।
ਸ਼ਾਹ ਦਾ ਬਿਆਨ ਆਇਆ ਥੋੜੇ ਜਿਹੇ ਦਿਨ ਹੋ ਗਏ, ਕਹਿੰਦਾ ਜਿਹੜਾ ਸਿੰਘੂ ਬਾਰਡਰ ਤੇ ਧਰਨਾ ਚੱਲਦਾ, ਖਨੌਰੀ ਚੱਲਦਾ, ਉੱਥੇ ਤਾਂ 750 ਹੀ ਕਿਸਾਨ ਹੈ। ਉਹ ਇੱਕ ਜੱਟ ਆਪਦੇ ਕਰਮ ਜਗਾਉਣ ਵਗ ਗਿਆ, ਉਹਨੂੰ ਹੋਰ ਵੀ ਬਹੁਤ ਇੱਕ ਬਾਂਦਰ ਮਿਲ ਗਿਆ। ਕਹਿੰਦਾ ਯਾਰ ਮੇਰੇ ਬਾਰੇ ਪੁੱਛ ਕੇ ਆਈ, ਤੇ ਜੱਟ ਆਪਦੇ ਕਰਮ ਜਗਾ ਕੇ ਆ ਗਿਆ। ਤੇ ਉਹਨੂੰ ਮਤਲਬ ਬਾਂਦਰ ਕਹਿੰਦਾ ਮੇਰੇ ਬਾਰੇ, ਕਹਿੰਦਾ ਵੀ ਤੇਰੇ ਵਾਸਤੇ ਨਰਕ ਦਾ ਕੁੰਡ ਬਣਾਇਆ। ਕਹਿੰਦਾ ਸਾਲੇ ਦੇ ਜਾਤ ਤਾਂ ਹਾਂ। ਉਹ ਸ਼ਾਹ ਤੇਰੇ ਜਾਤ ਤਾਂ ਹਾਂ, 750 ਕਿਸਾਨ ਬੈਠਾ ਤੇ ਥੋੜੇ ਜਿਹੇ ਦਿਨ ਬਿਆਨ ਫੇਰ ਦੇਤਾ। ਕਹਿੰਦਾ ਇਹ ਤਾਂ ਕਿਸਾਨ ਹੀ ਨਹੀਂ, ਅਸੀਂ ਤੇਰੇ ਪਿਓ ਤੋਂ ਸਰਟੀਫਿਕੇਟ ਲੈਣਾ। ਉਹੀ ਡੱਲੇ ਵਾਲਾ ਉੱਤੇ ਦੀ ਜਿਹਦੇ ਤੇਰੇ ਪ੍ਰਧਾਨ ਮੰਤਰੀ ਨੇ ਮਾਫੀ ਮੰਗੀ ਸੀ, ਉਸੇ ਅੰਦੋਲਨ 'ਚ ਸਰਜੀਤ ਸੀ ਜਿੱਦੇ ਮਾਫੀ ਮੰਗੀ ਸੀ। ਪਰ ਮੈਂ ਇੱਕੋ ਹੀ ਗੱਲ ਕਹਿ ਕੇ ਗੱਲ ਖਤਮ ਕਰਨੀ ਹੈ। ਕੋਈ ਬੁੜੀਆਂ ਕਿਸੇ ਵਿਆਹ 'ਚ ਗਈਆਂ ਤੇ ਸੱਥ 'ਚ ਬੰਦੇ ਬੈਠੇ ਸੀ, ਕਹਿੰਦੇ ਵੀ ਕਾਹਦਾ ਵੇ ਨੰਬਰਦਾਰ ਦਰਵਾਜ਼ਾ ਹੈ ਨਹੀਂ। ਕਹਿੰਦਾ ਤੈਨੂੰ ਮੈਂ ਕੀ ਕਹਾਣੀ, ਭਾਈਆਂ 'ਚ ਫੁੱਟ ਪੈ ਗਈ। ਕੋਈ ਨਹੀਂ, ਦੁਬਾਰੇ ਏਕਾ ਹੋ ਜਾਊਗਾ, ਲੜੋ। ਜੋ ਇੱਥੋਂ ਦੀ ਕਮੇਟੀ ਕਰੂ, ਅਸੀਂ ਮੋਢੇ ਨਾਲ ਮੋਢਾ ਲਾ ਕੇ ਸੰਯੁਕਤ ਮੋਰਚਾ, ਸਾਰੀਆਂ ਜਥੇਬੰਦੀਆਂ, ਲੜਨ ਵਾਲੇ ਲੋਕ। ਮੈਂ ਇੱਕ ਬੇਨਤੀ ਕਰੂੰਗਾ, ਸੰਯੁਕਤ ਮੋਰਚੇ ਦੀ ਤੇ ਖੱਬੀਆਂ ਧਿਰਾਂ ਦੀ ਮੀਟਿੰਗ ਸੱਦੋ, ਇੱਥੇ ਤਾਂ ਖੜਨ ਨੂੰ ਥਾਂ ਨਹੀਂ ਰਹਿਣਾ, ਜੇਲ੍ਹ ਹੀ ਬੰਦ ਕਰ ਦਾਂਗੇ, ਚਿੰਤਾ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।